ਸਤਿ ਸ਼੍ਰੀ ਅਕਾਲ ਦੋਸਤੋ, ਸਤਾਈ ਅਪ੍ਰੈਲ ਵੀਹ ਸੌ ਪੱਚੀ ਐਤਵਾਰ ਤੇ ਨਵੇਂ ਟਰੈਕ ਤੇ ਨਿਕਲੇ ਆ। ropar treking ਗਰੁੱਪ ਸਾਡੇ ਜਸ਼ਵੰਤ ਵਸੀ ਜੀ ਦੀ ਅਗਵਾਈ 'ਚ ਸਾਡੇ ਸਾਰੇ ਹੀ ਸੀਨੀਅਰ ਸਾਥੀ ਰਾਮ ਸੱਤੀ ਜੀ, ਪ੍ਰਿੰਸੀਪਲ ਕੁਲਵਿੰਦਰ ਸਿੰਘ ਜੀ, ਓਂਕਾਰ ਸਿੰਘ, ਗੁਰਦੀਪ, ਇੱਧਰ ਸਾਡੇ ਮੁਨੀਮ ਭਾਜੀ, ਗੁਰਪ੍ਰੀਤ, ਅਮਰਜੀਤ ਪੰਜੋਲੀ, ਅਨਿਲ। ਸੋ ਅਸੀਂ ਪੰਦਰਾਂ ਕੁ ਬੰਦੇ ਅੱਜ ਬੀਬੀ ਮੁਮਤਾਜ਼ਗੜ੍ਹ ਦੇ ਗੁਰਦੁਆਰਾ ਸਾਹਿਬ ਵਿਖੇ ਖੜੇ ਆ। ਇੱਥੋਂ ਅਸੀਂ ਥੱਲੇ ਤੱਕ ਟਰੈਕ ਕਰਾਂਗੇ। ਲਓ ਜੀ, ਸਾਡੇ ਇੰਦਰਜੀਤ ਬਾਲਾ ਜੀ, ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਤੇ ਸਾਡੀ ਸਾਰੀ ਟੀਮ। ਤੇ ਹੁਣ ਅਸੀਂ ਬੀਬੀ ਮੁਮਤਾਜ਼ਗੜ੍ਹ ਦੇ ਗੁਰਦੁਆਰੇ ਤੋਂ ਅ, ਥੱਲੇ ਬੀਬੀ ਸਮਾਧ ਤੱਕ ਟਰੈਕ ਕਰਾਂਗੇ। ਬਹੁਤ ਹੀ ਜੋਲੀ ਟੀਮ ਹੈ ਸਾਰੀ ਇਹ।
ਇੱਥੇ ਕੋਈ
ਲਓ ਜੀ, ਇੱਥੋਂ ਟਰੈਕ ਸਾਡਾ ਸ਼ੁਰੂ ਹੋ ਗਿਆ। ਸਤਨਾਮ ਸੱਤੀ ਜੀ ਲੀਡ ਕਰ ਰਹੇ ਹੈ। ਬੀਬੀ ਮੁਮਤਾਜ਼ਗੜ੍ਹ ਦੇ ਗੁਰਦੁਆਰਾ ਸਾਹਿਬ ਤੋਂ ਉਹਨਾਂ ਦੀ ਥੱਲੇ ਸਮਾਧ ਦੇ ਏਰੀਏ ਤੱਕ ਟਰੈਕ ਸਾਡਾ ਸਟਾਰਟ ਹੈ। ਸੋ ਸਾਰੇ ਸਾਥੀ ਜਾ ਰਹੇ ਆ। ਸੋ ਬੜਾ ਇੰਟਰਸਟਿੰਗ ਹੋਣ ਜਾ ਰਿਹਾ ਦਾ ਵਲੌਗ, ਐਂਡ ਤੱਕ ਬਣੇ ਰਹੋ। ਲਓ ਜੀ, ਇਹ ਸਾਡੇ ਕੰਢੀ ਦੀ ਕਹਿ ਲਓ ਕੰਢੀ ਦੀ ਵਿਸ਼ੇਸ਼ਤਾ ਹੈਗੀ ਹੈ ਕਿ ਆਪਣੇ ਘਰੋਂ ਥੋੜਾ ਜਿਹਾ ਨਿਕਲ ਕੇ ਤੁਸੀਂ ਪੂਰਾ ਕੁਦਰਤ ਨਾਲ ਇੱਕ ਮਿੱਕ ਹੋ ਸਕਦੇ ਹੋ। ਤੇ ਆ ਸਾਡੀ ਟੀਮ, ਟਰੈਕ ਸ਼ੁਰੂ ਹੈ। ਸੋ ਦੇਖੋ ਦੋਸਤੋ ਰੰਗ ਕੁਦਰਤ ਦੇ, ਇਹ ਸਾਡੇ ਬਿਲਕੁਲ ਨੇੜੇ ਟਰੈਕ ਹੈ। ਬੀਬੀ ਮੁਮਤਾਜ਼ਗੜ੍ਹ ਦੇ ਗੁਰਦੁਆਰਾ ਸਾਹਿਬ ਤੋਂ ਅਸੀਂ ਸਮਾਧ ਵੱਲ ਨੂੰ ਵਧ ਰਹੇ ਹਾਂ ਤੇ ਪੂਰਾ ਤਿੱਖੀ ਤਿੱਖੀ ਉਤਰਾਈ ਆ। ਬਾਈ ਸਤਨਾਮ ਸੱਤੀ ਦੇਖੋ ਕਿੱਡਾ ਬਾਂਸ ਦਾ, ਕਿਉਂਕਿ ਬੈਂਬੂਜ਼ ਦੇ ਇੱਥੇ ਟਰੀ ਹੈਗੇ ਆ। ਜਾ ਰਹੇ ਆ ਸਭ ਨੂੰ ਕਵਰ ਅਪ ਕਰਦੇ ਹੋਏ। ਸੋ ਇਹ ਆਨੰਦ ਹੈ ਕੰਢੀ ਦੀ ਬੈਲਟ ਦਾ, ropar ਹੁਸ਼ਿਆਰਪੁਰ ਸਾਡਾ। ਉਹ ਦੂਰ ਤੱਕ ਤੁਸੀਂ ਦੇਖ ਰਹੇ ਹੋ ਦੋਸਤ ਸਾਡੇ ਜਾ ਰਹੇ। ਲਓ ਜੀ, ਅਸੀਂ ਹੁਣ ਇਸ ਵੇਲੇ ਬੀਬੀ ਮੁਮਤਾਜ਼ ਜੀ ਦੀ ਸਮਾਧ ਹੈ ਜਿਹੜੀ ਉੱਥੇ ਆ ਗਏ। ਸੋ ਸਾਡੇ ਕਮਾਂਡਰ ਇਨ ਚੀਫ ਜਿਨ੍ਹਾਂ ਤੋਂ ਸਿੱਕੇ ਆ ਜਸ਼ਵੰਤ ਬੱਸੀ ਜੀ ਤੇ ਸਤਨਾਮ ਸੱਤੀ ਜੀ, ਵਾਈ ਐਚ ਆਈ ਦੇ ਇਹ ਪੁਰਾਣੇ ਮੈਂਬਰ ਆ, ਇਹਨਾਂ ਦੀ ਉਂਗਲ ਫੜ ਕੇ ਅਸੀਂ ਤੁਰੇ ਆ। ਹੁਣ ਓਵਰ ਟੂ ਸਤਨਾਮ ਸੱਤੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਦੇਖਣ ਵਾਲਿਆਂ ਨੂੰ। ਅ, ਅਸਲ 'ਚ ਅੱਜ ਜਿਹੜਾ ਟਰੈਕਿੰਗ ਹੈਗੀ ਆ ਜੀ, ਅੱਜ ਬੀਬੀ ਮੁਮਤਾਜ਼ ਗੁਰਦੁਆਰੇ ਤੋਂ ਸ਼ੁਰੂ ਕੀਤੀ ਆ। ਮੁਮਤਾਜ਼ ਉਹ ਨਾਮ ਹੈ ਜਿਹਦਾ ਸ- ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਨਾਮ ਜੁੜਦਾ। ਜਦੋਂ ਉਹ ਇੱਥੇ ਕੋਟਲਾ ਨਿਹੰਗ ਖਾਨ ਦੇ ਕਿਲ੍ਹੇ ਵਿੱਚ ਠਹਿਰ ਕਰਦੇ ਸੀ ਤੇ ਉਹ ਨਿਹੰਗ ਖਾਨ ਦੀ ਬੇਟੀ ਹੁੰਦੀ ਸੀ, ਠੀਕ ਹੈ ਜੀ। ਤੇ ਜਦੋਂ ਵੀ ਉਹ ਫਿਰ ਵਾਪਸ ਜਦੋਂ ਜੰਗ ਹੋਈ ਉਦੋਂ ਉੱਥੇ ਗਏ ਸੀ ਚਮਕੌਰ ਸਾਹਿਬ, ਤਾਂ ਰਸਤੇ ਵਿੱਚ ਉਹ ਭਾਈ ਬਚਿੱਤਰ ਸਿੰਘ ਨੂੰ ਜ਼ਖਮੀ ਹਾਲਤ 'ਚ ਛੱਡ ਗਏ ਸੀ ਤੇ ਉਹ ਬੀਬੀ ਮੁਮਤਾਜ ਆ ਜਿਨ੍ਹਾਂ ਦਾ ਇੱਥੇ ਗੁਰਦੁਆਰਾ ਬਣਿਆ ਹੋਇਆ। ਉੱਥੋਂ ਅਸੀਂ ਅੱਜ ਇਹ ਟਰੈਕਿੰਗ ਸ਼ੁਰੂ ਕੀਤੀ ਆ ਤੇ ਉਹੀ ਪੁਰਖਾਲੀ ਦਾ ਏਰੀਆ। ਤੇ ਰੋਪੜ ਦੀ ਅਸੀਂ ਪਹਿਲਾਂ ਵੀ ਕਹਿੰਦੇ ਰਹਿੰਦੇ ਆ ਵੀ ਰੋਪੜ 'ਚ ਬਹੁਤ ਕੁਛ ਆ, ਕੁਦਰਤ ਨੇ ਬੜੀਆਂ ਨਿਆਮਤਾਂ ਬਖਸ਼ੀਆਂ ਹੋਈਆਂ ਤੇ ਇੱਥੇ ਸਾਰੇ ਸਾਡੇ ਜ਼ਿਲ੍ਹੇ ਦੇ ਲੋਕਾਂ ਨੂੰ, ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਦਿਖਾਉਣੀਆਂ ਚਾਹੀਦੀਆਂ। ਅਸੀਂ ਛੋਟਾ ਜਿਹਾ ਉਪਰਾਲਾ ਕਰਦੇ ਹੁੰਦੇ, ਵੈਸੇ ਤਾਂ ਅਸੀਂ ਆਪਣੇ ਲਈ ਕਰਦੇ ਹਾਂ ਵੀ ਟਰੈਕਿੰਗ ਕਰਦੇ ਹਾਂ, ਇੱਕ ਦਿਨ ਕੱਢ ਲੈਂਦੇ ਹਾਂ ਸੰਡੇ ਸੰਡੇ ਵਾਲਾ ਦਿਨ। ਸਾਡੇ ਨਾਲ ਅੱਜ ਕਾਫੀ ਵੱਡਾ ਗਰੁੱਪ ਆ, ਚੌਦਾਂ ਪੰਦਰਾਂ ਸੱਜਣ ਨੇ, ਬਹੁਤ ਐਕਟਿਵ ਨੇ ਸਾਰੇ। ਸੋ ਉਹ ਆਏ ਆ ਜੀ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਤੁਸੀਂ ਵੀ ਆਪਣੇ ਬੱਚਿਆਂ ਨੂੰ ਇਸ ਟਰੈਕਿੰਗ ਤੇ ਲੈ ਕੇ ਆਇਆ ਕਰੋ।
ਸੋ thank you Jaswant Bassi ਜੀ ਨਾਲ ਮੈਂ ਇੱਕ ਗੱਲ ਕਰਾਉਂਗਾ ਇੱਕ ਮਿੰਟ, ਕਿਉਂਕਿ ਮੈਂ ਵਾਈ ਐਚ I ਦੀ ਗੱਲ ਕਰਦਾ ਹੁੰਦਾ, ਯੂਥ ਐਸੋਸੀਏਸ਼ਨ ਆਫ ਇੰਡੀਆ ਦਾ ਮੈਂ ਲਾਈਵ ਮੈਂਬਰ ਹੈ। ਪੰਜ ਸੌ ਰੁਪਏ 'ਚ ਮੈਂ ਮੈਂਬਰਸ਼ਿਪ ਲਈ ਸੀ, ਹੁਣ ਮੈਨੂੰ ਲੱਗਦਾ ਪੱਚੀ ਸੌ ਜਾਂ ਤਿੰਨ ਹਜ਼ਾਰ ਫੀਸ ਹੈਗੀ ਹੈ। ਉਹ ਇੱਕ ਜਰਮਨ ਟੀਚਰ ਨੇ ਮੁਹਿੰਮ ਸ਼ੁਰੂ ਕੀਤੀ ਸੀ। ਤੇ ਨਾਲ ਮੈਂ ਜਦੋਂ ਜਸ ਜੀ ਦੀ ਗੱਲ ਕਰਦਾ, ਮੈਂ ਅਕਸਰ ਇਹਨਾਂ ਦੀ ਐਬਸੈਂਸ 'ਚ ਬਹੁਤ ਸਾਰੇ ਟਰੈਕ ਮੈਂ ਨੈਸ਼ਨਲ ਲੈਵਲ ਤੇ ਕੀਤੇ ਆ। ਬਿਖਮ ਹਾਲਤਾਂ 'ਚ ਜਿਊਣਾ, ਉਹ ਇਹਨਾਂ ਦੀ ਵਰਡਿੰਗ ਹੈ। ਮੈਂ ਕਰਦਾ ਕਵਰ ਪਹਿਲਾਂ ਤੁਸੀਂ। ਸੋ ਜਸ਼ਵੰਤ ਜੀ ਦੇ ਤੋਰੇ ਹੋਏ ਅਸੀਂ ਇੱਧਰ ਨੂੰ ਤੁਰੇ ਆ, ਹੁਣ ਓਵਰ ਟੂ ਜਸ਼ਵੰਤ ਬੱਸੀ ਜੀ। ਸਾਰੀਆਂ ਬੜੀ ਮੌਜੂਦ ਪਰਸਨੈਲਿਟੀ ਸਾਡੇ ਨਾਲ ਹੈਗੀਆਂ, ਉਹਨਾਂ ਨਾਲ ਵੀ ਤੁਹਾਡੀ ਮੈਂ ਇੰਟਰੋਡਿਊਸ ਕਰਾਉਂਗਾ।
ਸਤਿ ਸ਼੍ਰੀ ਅਕਾਲ ਜੀ। ਤੇ ਗੁਰਪ੍ਰੀਤ ਜੀ ਦਾ ਵੱਡਾ ਵੱਡਾ ਪਾਣਾ ਕਿ ਇਸ ਤਰ੍ਹਾਂ ਦੀ ਐਕਟੀਵਿਟੀਜ਼ ਨੂੰ ਇਹ ਪਬਲਿਸਾਈਜ਼ ਕਰਦੇ ਨੇ, ਸੋਸ਼ਲ ਮੀਡੀਆ ਤੇ ਪਾਉਂਦੇ ਨੇ ਤਾਂ ਕਿ ਹੋਰ ਲੋਕ ਮੋਟੀਵੇਟ ਹੋ ਸਕਣ ਤੇ ਇਸ ਜਿਹੜੇ ਪ੍ਰੋਗਰਾਮਸ ਨੇ ਉਹ ਪ੍ਰਮੋਟ ਹੋ ਸਕਣ। ਸੋ ਸਾਡੇ ਨਾਲ ਬਹੁਤ ਸਾਰੇ ਅੱਜ ਸੱਜਣ ਆਏ ਨੇ, ਸਾਰੇ ਹੀ ਮਤਲਬ ਉਹ ਨੇ ਜਿਹੜੇ ਇਸ ਤਰ੍ਹਾਂ ਦੀ ਐਕਟੀਵਿਟੀਜ਼ ਭਾਗ ਲੈਂਦੇ ਨੇ। ਸੋ ਸ਼ੁਭ ਕਾਮਨਾਵਾਂ।
ਇਹ ਪਿਛਲੇ ਪਾਸੇ ਬੀਬੀ ਮੁਮਤਾਜ਼ ਦੀ ਸਮਾਧ ਹੈ ਅੰਦਰ ਤੇ ਮੇਰੇ ਗੁਰੂ ਹੈ। ਮੇਰੇ ਓਵਰਆਲ ਬੀਐਸਸੀ ਚ ਪੰਤਾਲੀ ਪਰਸੈਂਟ ਹੈ ਜੀ, ਫਿਜ਼ਿਕਸ ਸੱਠ ਪਰਸੈਂਟ ਹੈ ਸਰ ਸਰ ਕਰਕੇ ਇਹਨਾਂ ਕੋਲ ਮੈਂ ਪੜ੍ਹਿਆ ਪਲੱਸ ਵਨ ਟੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪ੍ਰਿੰਸੀਪਲ ਸੁਰਿੰਦਰ ਸੁਰਿੰਦਰ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਹ ਸਿਰਫ ਇੰਨੀ ਓ ਗੱਲਬਾਤ ਵੀ ਜ਼ਿਆਦਾ ਲੰਬਾ ਨਾ ਆਪਾਂ ਕਰੀਏ ਗੱਲਬਾਤ ਸਾਰੇ ਉੱਤੇ, ਸ਼ਾਰਟ ਵੀ ਆਪਾਂ ਘਰੋਂ ਨਿਕਲੀਏ ਬਸ, that's all, only message, ਵੀ ਘਰੋਂ ਨਿਕਲੀਏ।
ਸਾਡਾ ਭਰਾ ਗੁਰਪ੍ਰੀਤ ਸਾਈਕਲਿਸਟ ਵੀ ਹੈ, ਮੈਰਾਥਨ ਕਰਦਾ।
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਦਿਨ ਹੈ ਜੀ ਅੱਜ, ਮੈਰਾਥਨ ਵਾਂਗੂ ਹੀ ਹੈ ਇੱਕ, ਆਪਾਂ ਟਰੈਕ ਕਰਨਾ ਹੈ ਦਸ ਬਾਰਾਂ ਕਿਲੋਮੀਟਰ ਦਾ ਜਿਹੜਾ, ਅਤੇ ਬਹੁਤ ਵਧੀਆ ਮੌਸਮ ਹੈ ਅਤੇ ਨਿਕਲਣਾ ਚਾਹੀਦਾ ਘਰ ਤੋਂ ਟਰੈਕਿੰਗ ਲਈ, ਬਹੁਤ ਵਧੀਆ।
ਅਨਿਲ ਜੀ ਸਾਡੇ ਅਧਿਆਪਕ ਸਾਥੀ ਆ।
ਸਤਿ ਸ਼੍ਰੀ ਅਕਾਲ ਜੀ। ਅਸੀਂ ਤਾਂ ਬਸ ਕੁਦਰਤ ਦਾ ਆਨੰਦ ਮਾਣਦੇ ਹਾਂ ਜੀ, ਬਹੁਤ ਵਧੀਆ ਲੱਗਦਾ।
ਸੋਲਖੀਆਂ ਜੀ ਅਕਾਊਂਟੈਂਟ ਸਾਹਿਬ ਹੈ।
ਸਤਿ ਸ਼੍ਰੀ ਅਕਾਲ ਜੀ। ਜਦੋਂ ਜਾਗੋ ਉਦੋਂ ਸਵੇਰਾ। ਧੰਨਵਾਦ।
ਇਹ ਨਵਾਂ ਸਾਥੀ ਆਪਣੀ ਇੰਟਰੋਡਕਸ਼ਨ ਵੀ ਦਊਗਾ, ਬਾਕੀ ਸਾਰੇ ਮੈਂ ਮਿਲੇ ਹੋਏ ਆ, ਇਹਨਾਂ ਨੂੰ ਫਸਟ ਟਾਈਮ ਮਿਲ ਰਹੇ ਆ।
ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਮੈਂ ਹਰਪ੍ਰੀਤ ਘਨੌਲੀ ਤੋਂ, ਵੈਸੇ ਮੇਰੇ ਨਾਮ ਦੇ ਪਿੱਛੇ ropar ਲੱਗਦਾ ਤੇ ਹੁਣ ropar ਦੇ ਵਿੱਚ ਆਪਣਾ ਕਿੰਗਸ ਅਪ ਨਾਂ ਦਾ ਇੱਕ ਸਟੋਰ ਹੈ ਕੱਪੜੇ ਦਾ। ਸੋ ਰਾਜੂ ਬਾਈ ਕਰਕੇ ਮੈਂ ਇਸ ਗਰੁੱਪ ਦੇ ਨਾਲ ਜੁੜਿਆ। ਉਮਰ ਮੇਰੀ ਸਾਰਿਆਂ ਤੋਂ ਛੋਟੀ ਹੈ ਇਸ ਗਰੁੱਪ ਦੇ ਵਿੱਚ, ਪਰ ਜਿਹੜੇ ਤਜਰਬੇ ਆ ਨਾ ਉਹ ਇਹ ਉਮਰ ਵਾਲਿਆਂ ਨਾਲ ਹੀ ਮਿਲਨੇ ਆ। ਸੋ ਆਪਾਂ ਵੀ ਅੱਜ ਐਕਸਪੀਰੀਅੰਸ ਕਰਾਂਗੇ, ਸੋ ਅੱਗੇ ਕੰਟੀਨਿਊ ਕਰਾਂਗੇ ਆਪਾਂ।
ਓਵਰ ਟੂ ਓਂਕਾਰ, ਮੇਰਾ ਦੋਸਤ ਹੈ। ਅਸੀਂ ਇੱਕ ਕਲੱਬ ਵੀ ਸ਼ੁਰੂ ਕੀਤਾ ਸੀ, ਅਧਿਆਪਕ ਸਮਾਜ ਸੇਵਾ ਅਧਿਆਪਕ ਕਲੱਬ ਸ਼ਾਇਦ ਉਹ, ਤੇ ਸਾਡੀ ਸਾਂਝ ਹੈ, ਸਾਡੇ ਬੱਚੇ ਵੀ ਕਲਾਸ ਫੈਲੋ ਹੈ। ਸੋ ਓਵਰ ਟੂ ਓਂਕਾਰ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅ, ਬਸ ਜੀ ਆਹੀ ਹੈ ਜੀ ਵੀਰ ਜੀ, ਐਵੇਂ ਆਪਣੀ ਜ਼ਿੰਦਗੀ ਹੈ, ਅਸੀਂ ਭੱਜ ਦੌੜ 'ਚ ਲੱਗੇ ਰਹਿੰਦੇ ਆ। ਸੋ ਇੱਕ ਦਿਨ ਆਪਣੇ ਖਾਤਰ, ਸੋ ਅੱਜ ਦਾ ਸੰਡੇ ਸੀਗਾ, ਇਹ ਸਾਡਾ ਸਾਡੇ ਆਪਣੇ ਖਾਤਰ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸੋ ਗੁਰਦੀਪ ਜੀ ਸਾਡੇ ਸੁਪਰਡੈਂਟ ਹੈ ਆਈ I T ਤੋਂ ਡੇਕਾ ਵਾਲੇ ਤੋਂ, ਮੇਰੇ ਗੁਆਂਢੀ ਪਿੰਡ ਤੋਂ ਹੈ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਆਰਗੇਨਾਈਜ਼ਰ ਦਾ, ਸਾਨੂੰ ਅੱਜ ਕੁਦਰਤ ਨਾਲ ਜੁੜਨ ਦਾ ਬਹੁਤ ਵਧੀਆ ਮੌਕਾ ਮਿਲਿਆ। ਧੰਨਵਾਦ ਸਾਰਿਆਂ ਦਾ ਜੀ।
ਚੰਨੀ ਬਾਈ ਸਾਡਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਚਰਨਜੀਤ ਚੰਨੀ ropar ਤੋਂ। ਜਿਵੇਂ ਅਸੀਂ ਪਹਿਲਾਂ ਸਾਰੇ ਟਰੈਕ ਕਰਦੇ ਰਹਿੰਦੇ ਹਾਂ ਤੇ ਇਹੀ ਗੱਲਾਂ ਕਰਦੇ ਹਾਂ ਵੀ ਘਰੋਂ ਨਿਕਲੋ ਤੇ ਜਿਹੜਾ ਬਿਲਕੁਲ ਵਾਤਾਵਰਨ ਦਾ ਕੁਦਰਤੀ ਜਿਹੜਾ ਹੈ ਫੋਰੈਸਟ ਵੀ ਦੇਖੋ, ਸ਼ੁੱਧ ਵਾਤਾਵਰਨ ਦਾ ਆਨੰਦ ਲਓ। ਇਸ ਕਰਕੇ ਬਿਸਤਰੇ ਛੱਡੋ, ਆਪਣੇ ਘਰੋਂ ਨਿਕਲੋ ਤੇ ਇੰਜੋਏ ਕਰੋ ਜੀ। Thank you.
Principal Khalsa school Kulwinder Singh ji.
ਸਤਿ ਸ਼੍ਰੀ ਅਕਾਲ ਜੀ। ਅੱਜ ਸਾਡਾ ਜੋ ਮਕਸਦ ਹੈ, ਦੋਨੇ ਮਕਸਦ ਸਾਡੇ ਪੂਰੇ ਹੁੰਦੇ ਹੈ, ਜਿਹਦੇ 'ਚ ਅਸੀਂ ਕੁਦਰਤ ਦਾ ਨਜ਼ਾਰਾ ਵੀ ਲੈਣਾ, ਬੜਾ ਵਧੀਆ ਟਰੈਕ ਹੈ, ਅਤੇ ਨਾਲ ਦੀ ਨਾਲ ਧਾਰਮਿਕ ਕਾਰਜ ਵੀ ਹੈ। ਬੀਬੀ ਮੁਮਤਾਜ਼ ਜੀ ਦੀ ਸਮਾਧ ਹੈ ਅਤੇ ਬੜਾ ਵਧੀਆ ਇਤਿਹਾਸਿਕ ਗੁਰਦੁਆਰਾ ਅਤੇ ਲੋਕਾਂ ਦੇ ਵਿੱਚ ਬੜੀ ਇੱਥੋਂ ਦੀ ਸ਼ਰਧਾ ਹੈ।
ਅਮਰਜੀਤ ਸਿੰਘ ਪਜੋਲੀ ਸਾਡੇ ਯੂਥ ਆਗੂ।
ਸਤਿ ਸ਼੍ਰੀ ਅਕਾਲ ਜੀ। ਅਤੇ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਜੀ ਕਿ ਜਿਵੇਂ ਸਾਰੇ ਸਾਥੀਆਂ ਨੇ ਕਿਹਾ ਵੀ ਘਰ ਤੋਂ ਨਿਕਲੋ, ਸਾਡੀ ਇੱਕ ਟੀਮ ਵਰਕ ਹੈ ਬੜੀਆ। ਹਰ ਇੱਕ ਸੰਡੇ ਨੂੰ ਜਾਂ ਹੋਰ ਵੀ ਵੱਖ ਵੱਖ ਥਾਵਾਂ 'ਤੇ ਅਸੀਂ ਜਾਂਦੇ ਰਹਿੰਦੇ ਹਾਂ। ਇਹੀ ਸੁਨੇਹਾ ਹੈ ਵੀ ਜ਼ਿੰਦਗੀ ਜਿਊਣ ਦਾ ਜਿਹੜਾ ਇਹ ਸਬੱਬ ਹੈ, ਇਹ ਕੁਦਰਤ ਵੱਲੋਂ ਜਿਹੜਾ ਬਖਸ਼ਿਆ ਗਿਆ, ਇਹਨੂੰ ਵਧੀਆ ਤਰੀਕੇ ਦੇ ਨਾਲ ਇੱਕ ਜੁੜਨ ਦਾ ਇਹ ਤਰੀਕਾ ਹੈ, ਨਿਕਲਣਾ ਚਾਹੀਦਾ, ਥੋੜ੍ਹਾ ਸਮਾਂ ਜਿਵੇਂ ਵੀ ਮਿਲਦਾ ਉਹ ਇੰਜੋਏ ਕਰਨਾ ਚਾਹੀਦਾ।
ਸੋ ਇੰਦਰਜੀਤ ਬਾਲਾ ਜੀ ਮੇਰੇ ਵੱਡੇ ਭਰਾ ਵੀ ਹੈਗੇ, ਅਧਿਆਪਕ ਸਾਥੀ ਆ, ਚਿੱਤਰਕਾਰ ਵੀ ਹੈ, ਕਵੀ ਹੈ। ਇਹਨਾਂ ਵਾਸਤੇ ਸ਼ਬਦ ਥੋੜ੍ਹੇ ਆ, ਬੜੀ ਆਪਣੇ ਆਪ 'ਚ ਸੰਸਥਾ ਹੈਗੇ ਇਹ। ਬਾਲਾ ਜੀ।
ਬਹੁਤ ਧੰਨਵਾਦ ਜੀ। ਤੇ ਜ਼ਿੰਦਗੀ ਨੂੰ ਮਾਣਨ ਦਾ ਇੱਕ ਵਧੀਆ ਮੌਕਾ ਇਹ, ਤੇ ਬਹੁਤਾ ਸਮਾਂ ਨਾ ਲੈਂਦੇ ਹੋਏ ਬਾਕੀਆਂ ਨੂੰ ਵੀ ਫਾਲੋ ਕਰਨੀ।
ਡਾਕਟਰ ਸਾਹਿਬ ਪਰਮਿੰਦਰ ਜੀ।
ਹਾਂਜੀ, ਦਲਜੀਤ ਸਿੰਘ ਜੀ ropar ਤੋਂ।
ਦਲਜੀਤ ਸਿੰਘ ਆਪਣਾ।
ਹਾਂ, ਬੜਾ ਵਧੀਆ ਲੱਗਦਾ ਜਦੋਂ ਆਪਾਂ ਸਾਰੇ ਗੈਟ ਟੂਗੇਦਰ ਕਰਦੇ ਹਾਂ। ਇੱਕ ਇੱਕ ਤਾਂ ਫਰੈਂਡ ਸਰਕਲ ਆ ਜਿਹੜਾ ਆਪਸ ਵਿੱਚ ਹੀ ਸਾਡਾ ਮੇਲ ਜੋਲ ਹੋ ਜਾਂਦਾ ਹੈ, ਗੈਟ ਟੂਗੇਦਰ ਹੁੰਦੀ ਹੈ, ਆਪਣੇ ਵਿਚਾਰ ਸਾਂਝੇ ਹੁੰਦੇ ਆ, ਹੈ ਨਾ। ਅਤੇ ਦੂਜਾ ਇੱਕ ਇਹੋ ਜਿਹਾ ਸਾਨੂੰ ਐਟਮੋਸਫੇਅਰ ਮਿਲਦਾ ਹੈਗਾ ਕਿ ਆਪਾਂ ਕੁਦਰਤ ਨਾਲ ਇੱਕ ਮਿੱਕ ਹੁੰਦੇ ਹਾਂ, ਕੁਦਰਤ ਨਾਲ ਜੁੜਦੇ ਹਾਂ। ਅਤੇ ਆਪਾਂ ਨੂੰ ਜਿਹੜੇ ਹੈਗਾ ਮੋਬਾਇਲ ਕਲਚਰ ਤੋਂ ਬਾਹਰ ਆ ਕੇ ਜਿਹੜਾ ਹੈਗਾ ਉਹ ਵਾਤਾਵਰਨ ਨਾਲ ਜੁੜਨਾ ਚਾਹੀਦਾ। ਅਤੇ ਜਦੋਂ ਤੁਸੀਂ ਘੁੰਮਦੇ ਫਿਰਦੇ ਹੋ ਤਾਂ ਤੁਹਾਨੂੰ ਪਤਾ ਲੱਗਦਾ ਐਕਟੀਵਿਟੀ ਦਾ ਕਿ ਆਪਣਾ ਜਿਹੜਾ ਲਾਗ ਪਾਸ ਦਾ ਏਰੀਆ ਉਹ ਕਿੰਨਾ ਵਧੀਆ ਹੈਗਾ ropar ਦਾ। ਮੈਂ ਤਾਂ ਇਹੀ ਕਹਿੰਦਾ।
ਤੇ ਪਿੱਛੇ ਦਿਖਾ ਦਈਏ ਆਪਾਂ, ਦੇਖੋ ਬੈਂਬੋਜ਼ ਦਾ ਪੂਰਾ ਜੰਗਲ ਹੈ ਜੀ ਆ ਦੂਰ ਤੱਕ। ਇਹ ਨਾਲ ਬਰਸਾਤੀ ਚੋ ਜਾਂਦਾ, ਚੋ ਦੇ ਨਾਲ ਨਾਲ ਬੈਂਬੋਜ਼ ਹੈਗੀਆਂ ਇਹ। ਐਦਾਂ ਹੀ ਅਸੀਂ ਉੱਥੇ ਕੂਕਾਨੜ ਦੇ ਜੰਗਲਾਂ 'ਚ ਉਹ ਚੋ ਚੱਲਦਾ ਜਾਣੀ। ਸੋ ਇਹ ਗੱਲਬਾਤ ਹੈ। ਹੁਣ ਅਸੀਂ ਟਰੈਕ ਤੇ ਅੱਗੇ ਵਧ ਰਹੇ ਹਾਂ। ਲਓ ਜੀ, ਇਹ ਹੈ ਸਾਡੀ ਕੰਢੀ ਦੀ ਖੂਬਸੂਰਤੀ ਤੇ ਇੱਕ ਇੱਥੇ ਡੈਮ ਬਣਿਆ ਹੋਇਆ ਤੇ ਅਸੀਂ ਬੀਬੀ ਮੁਮਤਾਜ਼ਗੜ੍ਹ ਦੀ ਸਮਾਧ ਤੋਂ ਥੋੜਾ ਅੱਗੇ ਆ ਗਏ। ਆ ਦੇਖੋ, ਆ ਬਰਸਾਤੀ ਚੋ ਡੈਮ ਬਣਿਆ ਹੋਇਆ ਤੇ ਆਲੇ ਦੁਆਲੇ ਬੈਂਬੋ ਟਰੀਜ਼, ਬਾਂਸ ਦੇ ਦਰਖਤ ਹੈ। ਆ ਸਾਰੇ ਹੀ ਕੁਦਰਤ ਨਾਲ ਤੁਸੀਂ ਕਿਵੇਂ ਖੋ ਜਾਂਦੇ ਹੋ। ਆ ਸਾਰੀ ਸਾਡੀ ਟੀਮ ਖੜੀ ਹੈ।
ਤੇ ਇਹ ਰੰਗ ਹੈ ਕੰਢੀ ਦੇ, ਇਹ ਰੂਪਨਗਰ ਦੇ ਘਾੜ ਬੈਲਟ ਹੈ, ਘਾੜ ਦੇ ਖੇਤਰ 'ਚ ਹੈ। ਤੇ ਹੁਣ ਕਹਿ ਲਓ ਸਭ ਦੇ ਬੈਗ ਖੁੱਲਣ ਲੱਗੇ ਤੇ ਹੁਣ ਦੇਖਦੇ ਹਾਂ ਕੀ ਕੀ ਨਿਕਲਦਾ। ਬਾਈ ਸਤਨਾਮ ਸਿੰਘ ਜੀ ਨੇ ਖੋਲ੍ਹ ਲਿਆ ਲਿਫਾਫਾ। ਸੋ ਇਹ ਰੰਗ ਮਿਲਿਆ ਸਾਰੀ ਸਾਡੀ ਟੀਮ। ਵਾਹ ਜੀ ਵਾਹ, ਲੱਸੀ ਆ ਗਈ, ਜਲੇਬੀਆਂ ਆ ਰਹੀਆਂ। ਸੋ ਦੋਸਤੋ, ਇਹ ਬਰਸਾਤੀ ਕਹਿ ਲਓ ਪਾਣੀ ਦਾ ਰਸਤਾ ਹੈਗਾ, ਖੱਡ ਹੈ, ਨਦੀ ਹੈ ਤੇ ਦੋਨੇ ਪਾਸੇ ਇਹ ਬਾਂਸ ਦੇ ਸੰਘਣੇ ਦਰਖਤ। ਤੇ ਆ ਜਾ ਰਹੀ ਹੈ ਸਾਡੀ ropar treking ਗਰੁੱਪ ਦੀ ਸਾਰੀ ਟੀਮ। ਤੇ ਬੀਬੀ ਮੁਮਤਾਜ਼ਗੜ੍ਹ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਕੀਤਾ ਟਰੈਕ, ਬਹੁਤ ਹੀ ਇਹ ਰੌਚਕ ਹੋਣ ਜਾ ਰਿਹਾ ਸਾਰਾ ਹੀ। ਤੇ ਅਸੀਂ ਇੱਕ ਹਾਲਟ ਕਰਕੇ ਸਾਰੇ ਘਰੋਂ ਕੁਝ ਨਾ ਕੁਝ ਫਰੂਟ, ਲੱਸੀ, ਪਰੌਂਠੇ ਲੈ ਕੇ ਆਏ। ਫਸਟ ਹਾਲਟ ਤੇ ਅਸੀਂ ਬਦਾਣਾ, ਉਹ ਅਸੀਂ ਫਸਟ ਹਾਲਟ ਤੇ ਫਸਟ ਹਾਲਟ ਤੇ ਅਸੀਂ ਖਾ ਕੇ ਹਟੇ ਹਾਂ ਤੇ ਬੈਗ ਹਲੇ ਵੀ ਭਰੇ ਹੋਏ ਆ। ਅਗਲੇ ਫਿਰ ਪੁਆਇੰਟ ਤੇ ਰੁਕ ਕੇ ਕਰਦੇ ਹਾਂ ਆਨੰਦ ਮੰਗਲ। ਲਓ ਜੀ, ਕਹਿੰਦੇ ਮੰਜ਼ਿਲ ਦੀ ਪਰਵਾਹ ਨਾ ਕਰੋ, ਸਫ਼ਰ ਦਾ ਆਨੰਦ ਮਾਣੋ। ਤੇ ਸੂਰਜ ਪੂਰਾ ਹੁਣ ਖਿੜ ਪਿਆ, ਪੌਣੇ ਅੱਠ ਦਾ ਟਾਈਮ ਹੈ, ਰਸਤਾ ਉੱਟਲ ਗਿਆ ਸੀ ਹੁਣ।
ਘੰਟਾ ਡੇਢ ਘੰਟਾ ਹੋ ਗਿਆ ਚੱਲਿਆ।
ਤੇ ਸਾਰੀ ਟੀਮ ਸਤਰਾਮ ਭਾਜੀ, ਅਮਰਜੀਤ ਜੀ, ਜਸ਼ਵੰਤ ਬੱਸੀ ਜੀ, ਗੁਰਪ੍ਰੀਤ, ਗੁਰਦੀਪ।
ਟਰੈਕਟਰਾਂ ਦੇ ਕਾਹਦੇ ਰਸਤੇ ਉੱਟਲਦੇ ਹੁੰਦੇ ਆ, ਬਣ ਜਾਣਾ।
ਨਵਾਂ ਰਾਹ ਬਣਾਵਾਂਗੇ ਹੁਣ। ਸੋ ਨਵਾਂ ਰਾਹ ਬਣਾਉਣ ਜਾ ਰਹੇ ਹਾਂ ਸਾਡੀ ਟੀਮ ਹੁਣ। ਲਓ ਜੀ,
ਦੱਸੋ ਜਰਾ ਨਵੇਂ ਰਸਤੇ ਬਾਰੇ ਵੀ ਇੱਧਰ ਨੂੰ ਕਿੱਧਰ ਨੂੰ ਜਾਣਾ, ਇੱਧਰ ਨੂੰ ਜਾਣਾ।
ਇਹ ਹੁਣ ਜੰਗਲ ਚੋਂ ਨਵਾਂ ਰਾਹ ਲੱਭਦੇ ਹੋਏ ਸਾਡੇ ਟਰੈਕਰ ਸਾਥੀ। ਆਓ ਜੀ ਆਓ।
ਨਣਦੋਈ ਆਏ ਉਹ
ਤੇ ਆਹ ਸਾਡੀ ਟੀਮ ਹੁਣ ਆਹ ਸਾਹਮਣੇ ਪਹਾੜੀ ਤੁਸੀਂ ਦੇਖ ਰਹੇ ਆ, ਇਹਦੇ ਵੱਲ ਨੂੰ ਵਧ ਰਹੀ ਹੈ। ਨੇੜੇ ਆ ਅਸੀਂ ਆਪਣੇ ਸਟਾਰਟਿੰਗ ਪੁਆਇੰਟ ਦੇ ਤੇ ਨਵਾਂ ਰਸਤਾ ਲੱਭਦੇ ਹੋਏ।
ਬਹੁਤ ਜ਼ਬਰਦਸਤ।
ਆਹ ਦੇਖੋ ਜੀ treking ਦਾ ਸਿਖਰ, ਉਹ ਦੂਰ ਤੱਕ ਦੋਨੇ ਪਾਸੇ ਖੱਡ ਹੈ। ਤੇ ਆਹ ਥੱਲੇ ਉਹ ਸਾਥੀ ਆ ਰਹੇ, ਆਹ ਹਰਪ੍ਰੀਤ ਖੜਾ ਥੱਲੇ, ਇਧਰੋਂ ਆਏ ਅਸੀਂ ਤੇ ਉਹ ਅਮਰਜੀਤ ਲੀਡ ਕਰ ਰਿਹਾ ਦੇਖੋ, ਉਹ ਤੋਂ ਵੀ ਅੱਗੇ ਗੁਰਪ੍ਰੀਤ ਪਹੁੰਚ ਗਿਆ। ਕਹਿਰ ਟਰੈਕ ਹੈ, ਕਹਿਰ। ਦੋਸਤੋ, ਪੂਰਾ ਦੁਰਗਮ ਟਰੈਕ ਹੈ। ਆ ਦੋਨੇ ਪਾਸੇ ਦੋਨੇ ਪਾਸੇ ਆ ਖੱਡਾ ਤੇ ਪੂਰਾ ਦੁਰਗਮ ਟਰੈਕ ਹੈ।
ਹਾਂ, ਗਿਰਦੇ ਗਿਰਦੇ
ਮਸਾਂ ਹੀ ਬਚ ਬਚਾ ਕੇ ਆ ਰਹੇ ਦੋਸਤ।
ਬਹੁਤ ਖਤਰਾ ਟਰੈਕ ਆ, ਪਰ ਸਵਾਦ ਵੀ ਉਨਾ ਹੀ ਆ ਰਿਹਾ।
ਆ ਦੇਖ ਰਹੇ ਹੋ ਤੁਸੀਂ, ਆਸ ਪਗਡੰਡੀ ਤੋਂ ਆਏ ਆ, ਇੱਧਰ ਵੀ ਡੂੰਘੀ ਖੱਡ ਹੈ ਤੇ ਇੱਧਰ ਵੀ ਡੂੰਘੀ ਖੱਡ ਹੈ ਤੇ ਆਹੀ ਅੱਗੇ ਜੰਗਲੋ ਜੰਗਲੀ ਮਾਹੌਲ ਹੈ। ਅੱਠ ਵਜੇ ਦਾ ਸਮਾਂ ਹੈਗਾ ਤੇ ਸੂਰਜ ਵੀ ਪੂਰਾ ਹੁਣ ਪੂਰੀ ਤਿੱਖੀ ਧੁੱਪ ਚੜ੍ਹ ਚੁੱਕੀ ਹੈ। ਉਹ ਦੇਖੋ ਦੋਸਤੋ, ਦੂਰ ਸਾਡੇ ਸਾਥੀ ਟਰੈਕਰ ਚੰਨੀ, ਸਤਨਾਮ ਸੱਤੀ, ਅਨਿਲ ਜੀ ਤੇ ਇੱਧਰ ਅਸੀਂ। ਪੂਰਾ ਜੰਗਲੋ ਜੰਗਲੀ ਮਾਹੌਲ ਹੋਇਆ ਪਿਆ ਹੁਣ। ਤੇ ਉਹ ਦੂਰ ਹੈ ਬੀਬੀ ਮੁਮਤਾਜ਼ ਦਾ ਗੁਰਦੁਆਰਾ ਸਾਹਿਬ, ਉੱਥੇ ਅਸੀਂ ਗੱਡੀਆਂ ਪਾਰ ਕੀਤੀਆਂ ਤੇ ਪੂਰਾ ਦੁਰਗਮ ਦੁਰਗਮ ਟਰੈਕ ਬਣ ਗਿਆ ਇਹ। ਤੇ ਰਸਤੇ ਬਣਾਉਂਦੇ ਹੋਏ, ਨਵੇਂ ਰਾਹ ਲੱਭਦੇ ਹੋਏ ਵਧ ਰਹੇ ਅੱਗੇ।
ਤੇ ਨਵੀਆਂ ਪਲੈਨਿੰਗ। ਲੋ ਜੀ ਦੋਸਤੋ, ਹੁਣ ਅਸੀਂ ਪੂਰਾ ਜੰਗਲ 'ਚ ਖੋ ਚੁੱਕੇ ਹਾਂ। ਦੋ ਗਰੁੱਪ ਬਣ ਗਏ, ਮੈਂ ਤੇ ਹਰਪ੍ਰੀਤ ਘਨੌਲੀ, ਅਸੀਂ ਦੋਨੇ ਅਲੱਗ ਟਰੈਕ ਤੇ ਆ, ਤੇ ਉਹ ਦੂਰ ਸਾਹਮਣੇ ਪਹਾੜੀ ਤੇ ਸਾਡੇ ਬਾਕੀ ਸਾਥੀ ਤੇਰਾਂ ਸਾਥੀ ਉਹ ਅਲੱਗ ਟਰੈਕ ਤੇ ਆ, ਤੇ ਰਸਤਾ ਅਸੀਂ ਲੱਭ ਰਹੇ ਆ। ਪੂਰਾ ਜੰਗਲੀ ਟਰੈਕ ਹੈ, ਦੋਨੇ ਪਾਸੇ ਡੂੰਘੀਆਂ ਖੱਡਾਂ ਤੁਸੀਂ ਦੇਖ ਰਹੇ ਹਰਪ੍ਰੀਤ ਖੜਾ, ਤੇ ਪੂਰਾ ਜੰਗਲੀ।
ਬਾਈ ਜੀ, ਮੈਨੂੰ ਲੱਗਦਾ ਅਸੀਂ ਸਹੀ ਰਸਤੇ 'ਤੇ ਜਾ ਰਹੇ ਹਾਂ।
We are on right track.
ਹਨਾ ਜੀ, ਇਹ ਸਾਡੇ ਵਾਲਾ ਰਸਤਾ ਮੈਨੂੰ ਠੀਕ ਲੱਗ ਰਿਹਾ, ਪਰ ਉੱਥੇ ਜੰਗਲੀ ਪੈੜਾਂ ਬਹੁਤ ਜ਼ਿਆਦਾ ਮਿਲ ਰਹੀਆਂ ਨੇ, ਹਿਰਨ ਦੀਆਂ ਪੈੜਾਂ ਹੱਦੋਂ ਵੱਧ।
ਹਾਂ, ਸਿੰਗਲ ਪਗਡੰਡੀ ਆ। ਆਹ ਹਰਪ੍ਰੀਤ ਆ ਰਿਹਾ, ਇਦਾਂ ਦੀ ਪਗਡੰਡੀ ਆ, ਦੋਨੇ ਪਾਸੇ ਖੱਡਾਂ ਹੈਗੀਆਂ ਦੇਖੋ, ਤੇ ਇੱਧਰ ਵੀ ਤੇ ਇੱਧਰ ਅਸੀਂ ਵਧਣਾ। ਉਹ ਦੇਖੋ ਜੀ, ਜੰਗਲੋਂ ਜੰਗਲੀ ਮਾਹੌਲ ਬਣ ਗਿਆ।
ਬਾਈ ਜੀ,
ਲਓ ਜੀ ਦੋਸਤੋ, ਪੂਰੇ ਜੰਗਲ ਦਾ ਮਾਹੌਲ।
ਸਾਡੀ ਅਚੀਵਮੈਂਟ
ਆ ਜਾਓ, ਆ ਜਾ ਹਰਪ੍ਰੀਤ। ਆ ਦੇਖੋ ਪੂਰਾ ਜੰਗਲ ਦਾ ਮਾਹੌਲ ਆ। ਬਾਰਾਂ ਸਿੰਘੇ ਦਾ ਸਿੰਘ ਮਿਲ ਗਿਆ ਸਾਨੂੰ। ਇਹ ਹੈ ਕੁਦਰਤ ਦਾ ਆਨੰਦ। ਆ ਹਰਪ੍ਰੀਤ ਤੁਹਾਨੂੰ ਦਿਖਾ ਰਿਹਾ, ਹਰਪ੍ਰੀਤ ਸਿੰਘ ropar ਹੈ, ਇੰਸਟਾਗ੍ਰਾਮ ਤੇ ਪੇਜ ਵੀ ਇਹਨਾਂ ਦਾ।
ਪੁਰਾਣਾ ਆ, ਕੀ ਬਾਤ ਹੈ।
ਤੇ ਦੇਖੋ
ਚੈੱਕ ਕਰ ਸਕਦੇ ਤੁਸੀਂ, ਇਹ ਕਾਫੀ ਪੁਰਾਣਾ ਗਿਰਿਆ ਹੋਇਆ ਲੱਗਦਾ ਵੈਸੇ ਮੈਨੂੰ, ਇਹ ਝੜਿਆ ਹੋਇਆ ਲੱਗਦਾ ਭਾਜੀ।
ਆ ਪੁਰਾਣਾ ਨੈਚੁਰਲ ਚੜਿਆ ਹੋਇਆ ਬਾਰਾਂ ਸਿੰਘੇ ਦਾ ਸਿੰਘ ਹੈ। ਇਹ ਹੈ ਰੰਗ ਮੱਕੜੀ ਦੇ। ਦੋਸਤੋ, ਨੌ ਵੱਜ ਗਏ ਤੇ ਅਸੀਂ ਪੂਰੀ ਤਰ੍ਹਾਂ ਹੁਣ ਸਾਡਾ ਗਰੁੱਪ ਅਲੱਗ ਥਲੱਗ ਹੋ ਗਿਆ ਜੰਗਲ 'ਚ, ਮੈਂ ਤੇ ਹਰਪ੍ਰੀਤ, ਤੇ ਹੁਣ ਬਾਬੇ ਜੰਗਲ 'ਚ ਡੇਰਾ ਲਈ ਬੈਠੇ ਆ। ਸੋ
ਪਰ ਅਸੀਂ ਹੁਣ ਬਾਹਰ ਜਾਣ ਦਾ ਰਸਤਾ ਬਣਾਇਆ ਇੱਕ ਨਦੀ ਨੂੰ।
ਰਸਤਾ ਨਦੀ, ਕਿਉਂਕਿ ਬਰਸਾਤੀ ਰਸਤੇ ਹੀ ਹੁੰਦੇ ਆ, ਬਰਸਾਤੀ ਖੱਡ ਨਦੀ ਸਾਨੂੰ ਮਿਲ ਗਈ। ਇਹ ਤੁਹਾਨੂੰ ਮੈਂ ਦੂਜੇ ਐਂਗਲ ਤੋਂ ਕਰਕੇ ਦਿਖਾਉਣਾ ਉਹਦੇ 'ਚ।
ਲੋ ਵੀ ਆਹ ਨਦੀ ਸਾਨੂੰ ਮਿਲ ਚੁੱਕੀ ਹੈ।
ਆਹ ਦੇਖੋ ਜੀ, ਹਰਪ੍ਰੀਤ ਕਰ ਰਿਹਾ ਸਾਨੂੰ ਲੀਡ। ਆਹ ਨਦੀ ਚੋਂ ਅਸੀਂ ਰਸਤਾ ਬਣਾ ਕੇ ਅੱਗੇ ਜਾਣਾ। ਸਾਹਮਣੇ ਸਾਨੂੰ ਗੁਰਦੁਆਰਾ ਸਾਹਿਬ ਦਿਖ ਰਿਹਾ, ਪਰੰਤੂ ਡਿਸਟੈਂਸ ਹੈਗਾ। ਕ੍ਰੋ ਫਲਾਈ ਦੇ ਤੌਰ ਤੇ ਅਸੀਂ ਗੁਰਦੁਆਰਾ ਸਾਹਿਬ ਵੱਲ ਨੂੰ ਸੇਧਤ ਹੋ ਕੇ ਹੁਣ ਜੰਗਲੀ ਰਸਤੇ ਨੂੰ ਨਿਕਲ ਰਹੇ ਹਾਂ।
ਬਿਲਕੁਲ ਅਸੀਂ ਉਹ ਉੱਪਰ ਵਾਲੀ ਪਹਾੜੀ ਤੋਂ ਆਏ ਆ, ਜਿੱਥੇ ਕੋਈ ਵੀ ਰਸਤਾ ਨਹੀਂ ਸੀਗਾ, ਕੋਈ ਵੀ ਟਰੈਕਿੰਗ ਰਸਤਾ ਨਹੀਂ ਸੀਗਾ।
ਆਹ ਦੇਖੋ ਇੱਧਰ ਉੱਪਰੋਂ ਪੂਰੀਆਂ ਝਾੜੀਆਂ ਆ, ਛਿੱਲਿਆ ਪਿਆ ਹਰਪ੍ਰੀਤ।
ਹੁਣ ਆਹ ਨਿੱਕਰ ਪਾ ਕੇ ਤਾਂ ਬਹੁਤ ਫਸਾਇਆ ਅੱਜ ਭਰਾਵਾ। ਬਾਈ ਤੁਸੀਂ ਸਹੀ ਰਹਿ ਗਏ, ਤੁਸੀਂ ਯਾਰ ਪ੍ਰੋਪਰ ਟਰੈਕਿੰਗ 'ਚ ਆਏ ਆ।
ਹਾਂ, treking ਪੂਰੇ ਫੁੱਲ ਬਾਜੂ ਤੇ ਪੂਰਾ ਕਵਰ ਪੈਂਟ ਪਾਉਣੀ ਚਾਹੀਦੀ ਹੈ, ਤੇ ਪਾਣੀ ਬੈਗ ਵੀ ਕੈਰੀ ਕਰਿਆ, ਪਾਣੀ ਕੁਛ ਨਾ ਕੁਛ ਈਟੇਬਲ ਲਓ, ਕਿਉਂਕਿ ਘੱਟੋ ਘੱਟ ਡੀਹਾਈਡਰੇਸ਼ਨ ਹੋ ਜਾਊਗੀ, ਪਾਣੀ ਨਹੀਂ ਮੁੱਕਣਾ ਚਾਹੀਦਾ।
ਸਹੀ ਗੱਲ ਆ, ਸਹੀ ਗੱਲ ਆ। ਹਾਂ, ਕੋਈ ਨਾ ਕੋਈ ਚੀਜ਼ ਨਾਲ ਚਾਹੀਦੀ ਤੇ ਗਰੁੱਪ ਦੇ ਨਾਲ ਰਹੋ, ਸਭ ਤੋਂ ਵੱਡੀ ਗੱਲ ਆ ਜਿਹੜੀ।
ਹਾਂ, ਇਹ ਸਭ ਤੋਂ ਬੜੀ। ਸੋ ਅਸੀਂ ਕਮੱਕੜੀ ਦੇ ਮੁੱਢਲੇ ਰੂਲ ਤੁਹਾਨੂੰ ਦੱਸ ਰਹੇ ਹਾਂ, ਪਰੰਤੂ ਅਸੀਂ ਤੋੜੇ ਹੋਏ ਹਾਂ ਅੱਜ।
ਅੱਜ ਅੱਜ ਅਸੀਂ ਥੋੜ੍ਹਾ ਜਿਹਾ ਜਲਦਬਾਜ਼ੀ ਕਰਦੇ ਸੀ ਵੀ ਇੱਧਰੋਂ ਨਿਕਲ ਜੀ, ਇੱਧਰੋਂ ਨਿਕਲ ਜੀ, ਪਰ ਅਸੀਂ ਆਪ ਫਸ ਗਏ।
ਤੇ ਆਹ ਦੇਖੋ, ਹੱਥ 'ਚ ਦੇਖੋ ਸਮਾਨ
ਇਹ ਸਾਨੂੰ ਇੱਥੋਂ ਹੀ ਮਿਲੇ ਆ। ਤੇ ਇਹਨੇ ਭਾਜੀ ਤੁਹਾਡਾ ਸਹਾਰਾ ਕਿੰਨਾ ਬਣਿਆ ਉੱਥੇ ਰਸਤੇ ਜਾਣ ਨੂੰ, ਜਿੱਥੇ ਤੱਕ ਆਏ ਸੀ ਰਿੜਦੇ ਸੀ, ਬਸ ਇਹਦਾ ਸਹਾਰਾ ਨਾਲ ਚੱਲਦਾ ਸੀ ਪਿੱਛੇ।
ਐਂਟੀਕ। ਹਾਂ, ਤੁਸੀਂ ਦੇਖ ਲਓ ਵੀ ਐਡਾ ਡੀਪ ਜੰਗਲ ਹੈ, ਸਾਨੂੰ ਤਿੰਨ ਸਿੰਘ ਮਿਲ ਗਏ ਇੱਥੇ ਆਪਣੇ ਆਪ।
ਉੱਪਰ ਭਾਜੀ ਉਹ ਸਾਰਾ ਹਿਰਨਾਂ ਦਾ ਹੀ ਸੀਗਾ ਏਰੀਆ ਜਿਹੜਾ, ਉਹ ਤੇ ਕਾਫੀ ਜ਼ਿਆਦਾ ਮਿੰਗਣਾ ਸੀਗਾ ਤੇ ਉਹ ਦਰਖਤ ਥੋੜੇ ਛਤਰੀ ਵਾਂਗ ਸੀਗੇ ਜਿੱਦਾਂ ਪਿੱਛੇ ਜੇ।
ਹਿਰਨਾਂ ਦਾ ਏਰੀਆ ਸੀਗਾ ਉਹ। ਬਿਲਕੁਲ, ਝਾੜੀਆਂ, ਹਾਂ, ਪੂਰਾ ਉਹਨਾਂ ਦਾ ਰਹਿਣ ਬਸੇਰਾ ਬਣਿਆ ਹੋਇਆ ਸੀ।
ਹਾਂ, ਪਰ ਬਚਾਅ ਹੋ ਗਿਆ ਆਪਣਾ ਫਿਰ ਵੀ ਭਾਜੀ।
ਹਾਂ ਦੋਸਤੋ, ਪੂਰਾ ਜੰਗਲੋ ਜੰਗਲੀ ਮਾਹੌਲ ਹੈ। ਆ ਦਰਖਤ ਗਿਰੇ ਹੋਏ ਆ, ਪਾਣੀ ਦੇ ਚੋਅ ਚੋਂ ਅਸੀਂ ਜਾ ਰਹੇ ਆ। ਟੀਮ ਸਾਡੀ ਖਿੱਲਰ ਗਈ ਤੇ ਮੈਂ ਤੇ ਹਰਪ੍ਰੀਤ ਹੈ, ਤੇ ਪੂਰੀ ਅਹਿਮ ਪ੍ਰਾਪਤੀ ਕਰਕੇ ਆ ਦੇਖੋ।
ਭਾਜੀ। ਆ ਤਾਂ ਤੁਸੀਂ ਅੱਜ ਡਰੈਸਿੰਗ ਥੋੜੀ ਹੋਰ ਕੀਤੀ ਨਹੀਂ, ਤੁਸੀਂ ਬਿਲਕੁਲ ਟਾਰਜ਼ਨ ਲੱਗਦੇ ਸੀ ਅੱਜ।
ਪੂਰੀ ਟਾਰਜ਼ਨ ਵਾਲੀ ਫੀਲਿੰਗ ਆ
ਹੋਰ ਕਿਆ, पूरा देखो माहौल दोस्तों, यहाँ पे पानी का बहाव थोड़ा बढ़ चुका है और हम बीच जंगलों में फंस चुके हैं। मैं और मेरा साथी बिल्कुल एकदम से परेशान हो रहे हैं।
ਸਮਾਂ ਤੇ ਪੂਰਾ ਜੰਗਲ ਵਾਲੀ ਗੱਲਬਾਤ ਹੈ। ਦੇਖੋ ਦੋਨੇ ਪਾਸੇ ਨਦੀ ਦੇ ਚੋਅ ਦੇ ਆ ਬਾਂਸਾਂ ਦਾ ਪੂਰੀ ਪ੍ਰੋਟੈਕਸ਼ਨ ਕਰੀ ਹੋਈ ਹੈ। ਦੁਰਲਭ ਵਿਊ ਹੈਗਾ ਇਹ ਸਾਡੇ ਕੰਢੀ ਦੇ ਖੇਤਰ ਦਾ, ਪੂਰੀ ਕਮਾਲ ਗੱਲਬਾਤ ਹੈ। ਬਾਕੀ ਸਾਡੇ ਸਾਥੀ ਅੱਗੇ ਪਿੱਛੇ ਹੋ ਗਏ ਤੇ ਅਸੀਂ ਹੁਣ ਮੈਂ ਤੇ ਹਰਪ੍ਰੀਤ ਨਾਲ ਆ ਸਿੰਗ ਦੇਖ ਲਓ, ਜੰਗਲ 'ਚ ਆਪ ਛੱਡੇ ਹੋਏ ਬਾਰਾਂ ਸਿੰਘਾਂ ਦੇ ਸਿੰਗ ਦੇ ਨਾਲ ਮੰਜ਼ਿਲ ਲੱਭ ਰਹੇ ਆ। ਪਾਣੀ ਸਾਡਾ ਖਤਮ ਹੋ ਚੁੱਕਿਆ ਬਿਲਕੁਲ, ਅਸੀਂ ਹੁਣ ਪੂਰਾ ਕੁਦਰਤ ਦੇ ਨਾਲ ਕਿਵੇਂ ਖੋਏ ਪਏ ਆ। ਦੇਖਦੇ ਹਾਂ ਕਿੱਥੇ ਲਿਆਂਦਾ ਰਸਤਾ ਸਾਡਾ।
ਤੇ I think ਭਾਜੀ ਆਪਾਂ ਡੇਢ ਕਿਲੋਮੀਟਰ ਤੱਕ ਨਦੀ ਦੇ ਵਿੱਚ ਆ ਚੁੱਕੇ ਆ, ਪਰ ਰਸਤੇ ਦਾ ਹਜੇ ਕੋਈ ਨਾਮੋ ਨਿਸ਼ਾਨ ਹੈ ਨਹੀਂ ਆ।
ਨਦੀ ਨਦੀ ਤੋਂ ਹਾਂ
ਤੇ ਸੱਚ ਦੱਸਿਓ, ਤੁਹਾਨੂੰ ਪਤਾ ਜੇ ਰਸਤਾ ਅੱਗੇ ਕਿੰਨੀ ਕੁ ਦੂਰ ਹੋਊਗਾ?
ਨਹੀਂ ਬਿਲਕੁਲ ਕੁਛ ਨਹੀਂ ਪਤਾ, ਕੁਛ ਨਹੀਂ ਪਤਾ ਹਾਲੇ ਪਾਣੀ ਸਾਡਾ ਖਤਮ ਹੈ।
ਚਲੋ, ਐਨਰਜੀ ਵੀ ਥੋੜੀ ਲੋ ਫੀਲ ਹੋ ਰਹੀ ਆ, ਪਰ ਕੁਦਰਤ ਦਾ ਨਜ਼ਾਰਾ ਦੇਖਦੇ ਦੇਖਦੇ ਥੋੜਾ ਜਿਹਾ ਫੇਰ ਅਸੀਂ ਐਨਰਜੀ ਨਾਲ ਭਰ ਜਾਂਦੇ ਆ। ਇਹੀ ਜ਼ਿੰਦਗੀ ਆ ਬਸ, ਜ਼ਿੰਦਗੀ ਜੀਓ, ਮਾਣੋ, ਜ਼ਿੰਦਗੀ ਦਾ ਆਨੰਦ ਲਓ, ਜ਼ਿੰਦਗੀ ਜਿੰਦਾਬਾਦ।
ਦੋਸਤੋ ਸਵਾ ਕੁ ਦਸ ਦਾ ਸਮਾਂ ਹੋ ਗਿਆ ਤੇ ਯਸ਼ਵੰਤ ਬਸੀ ਭਾਜੀ ਕਹਿੰਦੇ ਹੁੰਦੇ ਕਿ ਕੁਦਰਤ ਸਾਨੂੰ ਵਿਖਮ ਹਾਲਤਾਂ 'ਚ ਜਿਊਣਾ ਸਿਖਾਉਂਦੀ ਹੈ, ਤੇ ਮੈਂ ਤੇ ਹਰਪ੍ਰੀਤ ਰਸਤਾ ਭਟਕ ਚੁੱਕੇ ਆ ਤੇ ਨਦੀ ਨਦੀ ਆਏ ਆ ਤੇ ਪਾਣੀ ਸਾਡੇ ਕੋਲ ਸੁੱਕ ਚੁੱਕਿਆ, ਮੂੰਹ ਸੁੱਕੇ ਹੋਏ ਆ। ਆਹ ਦੇਖੋ ਇੱਕ ਚਬੱਚਾ ਮਿਲਿਆ। ਸੋ ਸਾਡੇ ਦੋਸਤ ਪਹੁੰਚ ਚੁੱਕੇ ਆ ਤੇ ਇੱਥੋਂ ਅਸੀਂ ਪਾਣੀ ਭਰ ਰਹੇ ਹਾਂ ਕਿਉਂਕਿ ਸਰਵਾਈਵਲ ਵਾਸਤੇ ਜ਼ਰੂਰੀ ਹੈ। ਆ ਇਹ ਪਾਣੀ ਹੁਣ ਅਸੀਂ ਇਹੀ ਪੀਣਾ ਕਿਉਂਕਿ ਨਹੀਂ ਬੁਰਾ ਹਾਲ ਹੋਊਗਾ। ਇਹੀ ਅੰਮ੍ਰਿਤ ਲੱਗ ਰਹੀ ਸਾਨੂੰ ਨਾ ਡੀਹਾਈਡਰੇਸ਼ਨ ਹੋਣੇ ਵਾਲੀ ਹੈ।
ਓਹੋ, ਸਹੀ ਗੱਲ ਆ ਭਾਜੀ, ਪਰ ਜੰਗਲ ਦੇ ਵਿੱਚ ਤੁਸੀਂ ਇਹ ਦੇਖ ਲਓ ਵੀ ਕਿਤੇ ਵੀ ਪਾਣੀ ਦਾ,
ਇਹ ਜਾਨਵਰ ਦੇਖੋ ਪਤਾ ਨਹੀਂ ਵਿਚਾਰੇ ਕਿੱਦਾਂ ਸਰਵਾਈਵ ਕਰਦੇ ਹੋਣੇ ਹਨਾ।
ਸਹੀ ਗੱਲ ਹੈ ਜੀ।
ਤੇ ਅਸੀਂ ਆ ਹੁਣ ਸਾਨੂੰ ਮੁੱਢਲੀ ਲੋੜ ਪਾਣੀ ਸੀਗੀ, ਦੋਸਤ ਸਾਡੇ ਪਹੁੰਚ ਗਏ, ਹੁਣ ਪਾਣੀ ਪੀ ਕੇ ਅਸੀਂ ਰਸਤਾ ਲੱਭਦੇ ਹਾਂ ਫਿਰ।
ਬਾਹਰ ਅਸੀਂ ਮੈਨੂੰ ਲੱਗਦਾ ਹੁਣ ਲਾਗੇ ਛਾਗੇ, ਕਿਉਂਕਿ ਅਸੀਂ ਖੇਤਾਂ ਦੇ ਵਿੱਚ ਪਹੁੰਚ ਚੁੱਕੇ ਆ, ਉਹ ਨੀਅਰ ਅਬਾਊਟ ਉੱਧਰ ਚੱਲ ਜਾਂਗੇ, ਬਾਹਰ ਨੇੜੇ ਹੀ ਆ ਸਮਝੋ।
ਪੀ ਲਓ ਪਾਣੀ। ਲੋ ਵੀ ਦੋਸਤੋ, ਅਸੀਂ ਆ ਗਏ ਨਾਰੰਗਪੁਰ ਝਾਂਡੀਆਂ ਪਿੰਡ ਹੈ ਤੇ ਫਾਰਮ ਹਾਊਸ ਹੈ ਇੱਥੇ, ਸਵਰਗ 'ਚ ਬੈਠੇ ਆ ਇਹ। ਤੇ ਇੱਥੋਂ ਅਸੀਂ ਹੁਣ ਤਾਜ਼ਾ ਪਾਣੀ ਭਰ ਕੇ ਫਿਰ ਵੱਧਦੇ ਹਾਂ ਗੁਰਦੁਆਰਾ ਸਾਹਿਬ ਵੱਲ ਨੂੰ। ਤੇ ਬਹੁਤ ਹੀ ਆਨੰਦਮਈ ਰਿਹਾ ਦਾ ਇਹ ਪੂਰਾ ਸਾਡਾ ਬਲੌਗ। ਸੋ ਅਜਿਹੀਆਂ ਘੁਮੱਕੜੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨਾਲ ਜੁੜੇ ਰਹੋ। Thank you, ਮਿਹਰਬਾਨੀ।